ਹੇ ਮਨੁੱਖ, ਜੇ ਕਹਿੰਦੇ ਤੂੰ ਨਾ ਪ੍ਰਮਾਤਮਾ ਨੂੰ ਵਿਸਾਰਤਾ, ਵਿਸਾਰਨ ਦਾ ਮਤਲਬ ਭੁੱਲ ਗਿਆ। ਹੁਣ ਭੁੱਲਣ ਕੀ ਹੈ? ਇੱਕ ਨਾ ਜਿਵੇਂ ਵਿੱਦਿਆ ਦਾ ਮੰਦਰ ਹੈ, ਇੱਕ ਤਾਂ ਸਕੂਲ ਹੈ ਜਿੱਥੋਂ ਦੁਨਿਆਵੀ ਵਿੱਦਿਆ ਮਿਲਦੀ ਹੈ, ਇੱਕ ਅਧਿਆਤਮਿਕ ਵਿੱਦਿਆ। ਅਧਿਆਤਮਿਕ ਵਿੱਦਿਆ ਦੇ ਮੰਦਰ ਦੇ ਵਿੱਚ ਵਿਦਿਆਰਥੀ ਪੜ੍ਹਦੇ, ਉੱਥੇ ਵਿੱਦਿਆ ਸਿੱਖਦੇ। ਇੱਕ ਦਿਨ ਉਸਤਾਦ ਜੀ ਕਹਿੰਦੇ, ਗੁਰੂ ਜੀ ਕਹਿੰਦੇ ਵੀ ਬੱਚਿਓ, ਮੈਂ ਤੁਹਾਨੂੰ ਵਿੱਦਿਆ ਪੜ੍ਹਾਈ ਹੈ, ਤੁਸੀਂ ਪੜ੍ਹ ਲਈ, ਅੱਜ ਤੁਹਾਨੂੰ ਇੱਕ ਛੋਟਾ ਜਿਹਾ ਸਵਾਲ ਕਰਨਾ ਹੈ, ਉਹਦਾ ਜਵਾਬ ਦਿਓ। ਉਹ ਕਹਿੰਦੇ ਜੀ ਦੱਸੋ। ਉਹਨੇ ਗੁਰੂ ਜੀ ਨੇ, ਉਸਤਾਦ ਨੇ ਸਵਾਲ ਕਰਤਾ, ਕਹਿੰਦਾ ਵੀ ਮੈਂ ਤੁਹਾਨੂੰ ਇਹ ਪੜ੍ਹਾਇਆ ਵੀ ਕੋਈ ਥਾਂ ਨਹੀਂ ਇਹੋ ਜਿਹਾ ਜਿੱਥੇ ਭਗਵਾਨ ਨਾ ਹੋਵੇ, ਪਰਮੇਸ਼ਰ ਸਰਬ ਵਿਆਪਕ ਹੈ। ਉਹ ਕਹਿੰਦੇ ਜੀ। ਕਹਿੰਦੇ ਅੱਜ ਮੇਰਾ ਸਵਾਲ ਇਹ ਹੈ ਵੀ ਤੁਹਾਡੇ ਵਿੱਚੋਂ ਕੋਈ ਜਾਣਾ ਇਹ ਦੱਸੋ ਵੀ ਉਹ ਥਾਂ ਜਿੱਥੇ ਭਗਵਾਨ ਹੈ ਨਹੀਂਗਾ। ਉਹ ਬੱਚੇ ਕਹਿੰਦੇ ਵੀ ਗੁਰੂ ਜੀ ਤੁਸੀਂ ਤਾਂ ਸਾਨੂੰ ਇਹ ਪੜ੍ਹਾਇਆ ਵੀ ਭਗਵਾਨ ਹਰ ਥਾਂ, ਤੇ ਪੁੱਛਦੇ ਇਹ ਵੀ ਭਗਵਾਨ ਕਿੱਥੇ ਨਹੀਂ। ਉਹ ਕਹਿੰਦੇ ਵੀ ਫਿਰ ਸਵਾਲ ਤਾਂ ਉਹੀ ਹੁੰਦਾ ਨਾ, ਪੁੱਛਣਾ ਤਾਂ ਇਹੀ ਹੈ ਵੀ ਤੁਹਾਨੂੰ ਪਤਾ ਲੱਗਿਆ, ਕੁਝ ਸਮਝ ਆਈ ਗੱਲ। ਇੱਕ ਨਾ ਉਹਨਾਂ ਬੱਚਿਆਂ ਦੇ ਵਿੱਚ ਸੀਗਾ ਬੱਚਾ ਜਿਹੜਾ ਬਹੁਤ ਘੱਟ ਬੋਲਦਾ ਸੀ, ਬੋਲਦਾ ਨਹੀਂ ਸੀ, ਆਪਦਾ ਕੰਮ ਕਰਦਾ, ਤੇ ਨਾ ਕਿਤੇ ਉਹਨੇ ਬਹੁਤਾ ਹਿੱਸਾ ਲਿਆ ਕਿਸੇ ਗੱਲ 'ਚ। ਉਹਨੇ ਬੈਠੇ ਬੈਠੇ ਨੇ ਹੱਥ ਖੜਾ ਕਰਤਾ, ਕਹਿੰਦਾ ਜੀ ਮੈਂ ਦੱਸਾਂ। ਸਾਰੇ ਹੈਰਾਨ, ਕਹਿੰਦੇ ਲੈ ਅੱਜ ਆਹ ਬੋਲੂਗਾ ਜਿਹੜਾ ਕਦੇ ਨਹੀਂ ਬੋਲਿਆ। ਉਸਤਾਦ ਕਹਿੰਦਾ ਹਾਂ ਦੱਸ ਬਈ। ਉਹ ਕਹਿੰਦਾ ਵੀ ਗੁਰੂ ਜੀ ਕੋਈ ਥਾਂ ਨਹੀਂ ਇਹੋ ਜਿਹਾ ਜਿੱਥੇ ਪਰਮਾਤਮਾ ਹੈ ਨਹੀਂਗਾ। ਉਹ ਕਹਿੰਦਾ ਇਹ ਤਾਂ ਸਿਖਾਇਆ ਵਾ, ਮੈਂ ਤੈਨੂੰ ਪੁੱਛਿਆ ਵੀ ਉਹ ਥਾਂ ਦੱਸ ਜਿੱਥੇ ਇਹ ਪਰਮਾਤਮਾ ਨਹੀਂ। ਕੋਈ ਥਾਂ ਹੈਗਾ ਇਹੋ ਜਿਹਾ ਜਿੱਥੇ ਪਰਮਾਤਮਾ ਹੈ ਨਹੀਂਗਾ? ਸਭ ਥਾਂ। ਉਹ ਕਹਿੰਦਾ ਜੀ ਹਾਂ ਵੀ ਇੱਕ ਥਾਂ ਹੈਗਾ। ਉਹ ਕਹਿੰਦਾ ਦੱਸ ਕਿਹੜਾ ਥਾਂ? ਉਹ ਬੱਚਾ ਕੀ ਕਹਿੰਦਾ? ਉਹ ਕਹਿੰਦਾ ਗੁਰੂ ਜੀ ਪਰਮਾਤਮਾ ਸਾਰੇ ਥਾਂ ਵਾ, ਪਰ ਸਾਡੇ ਚੇਤੇ ਨਹੀਂ। ਪਰਮਾਤਮਾ ਸਾਰੇ ਥਾਂ ਵਾ, ਸਾਡੇ ਚੇਤੇ ਨਹੀਂਗਾ। ਬਸ ਆਹ ਗੱਲ ਹੈ, ਜਦ ਮਾਰੀ ਕਹਿੰਦੇ ਚੇਤੇ ਕਰ ਮੈਨੂੰ। ਹੁਣ ਆਪਾਂ ਬੈਠੇ ਆ, ਆਪਾਂ ਆਪਣੇ ਘਰਦਿਆਂ ਨੂੰ ਚੇਤੇ ਕਰਨ ਲਈ ਕੋਈ ਮਾਲਾ ਲਈ ਆ ਕਿਤੇ? ਕਿਉਂ ਨਹੀਂ ਲੈਂਦੇ?
ਕਦੇ ਬੈਠ ਕੇ ਉਹਨਾਂ ਨੂੰ ਯਾਦ ਕਰਿਆ ਵੀ ਅੱਜ ਬਾਪੂ ਦਾ ਨਾਂ ਲਿਆ ਵੀ ਅੱਧਾ ਘੰਟਾ ਉਹਨੂੰ ਯਾਦ ਕਰਿਆ ਕਦੇ? ਕਿਉਂ ਨਹੀਂ ਕਰਦੇ? ਯਾਦ ਆ ਨਾ, ਮਾਂ ਵੀ ਯਾਦ ਆ, ਪਿਓ ਵੀ ਯਾਦ ਆ, ਭੈਣ ਭਰਾ ਵੀ ਯਾਦ ਆ, ਧੀ ਪੁੱਤ ਵੀ ਯਾਦ ਆ, ਫਿਰ ਰੱਬ ਕਿਉਂ ਨਹੀਂ ਯਾਦ? ਇਹੀ ਗੱਲ ਆ। ਉਹ ਕਹਿੰਦੇ ਵੀ ਹੇ ਜੀਵ, ਪ੍ਰਮਾਤਮਾ ਵੀ ਤੇਰੇ ਚੇਤੇ ਹੋਣਾ ਚਾਹੀਦਾ, ਵਿਸਰਨਾ। ਇਹ ਮਾਲਾ ਤਾਂ ਇੱਕ ਵਿਧੀ ਹੈ, ਪ੍ਰਮਾਤਮਾ ਦਾ ਸਿਮਰਨ ਕਰਨ ਲਈ ਵਿਧੀ ਹੈ ਵੀ ਕੁਝ ਸਮਾਂ ਲਾਈਏ ਵੀ ਸ਼ਾਇਦ ਸਾਡੇ ਚੇਤੇ ਚ ਆ ਜਾਵੇ। ਜਿਹਦੇ ਚੇਤੇ 'ਚ ਭਗਵਾਨ ਆ ਗਿਆ ਵਾ, ਉਹਦੇ ਰੋਮ ਰੋਮ ਦੇ ਵਿੱਚੋਂ ਆਵਾਜ਼ ਆਉਣ ਲੱਗ ਜਾਂਦੀ ਹੈ, ਰੋਮ ਰੋਮ ਚੋਂ। ਉੱਠਦਾ, ਬਹਿੰਦਾ, ਤੁਰਦਾ, ਫਿਰਦਾ, ਖਾਂਦਾ, ਪੀਂਦਾ, ਪਹਿਨਦਾ, ਕਾਮ ਬਾਟ ਘਾਟ ਗਾਮ ਗ੍ਰਾਮ ਤੇ ਆਰਾਮ। ਉਹ ਕਹਿੰਦਾ ਸੁੱਤਾ ਪਿਆ ਵੀ ਯਾਦ ਕਰਦਾ ਰਹਿੰਦਾ, ਸੋਏ ਪਿਆ ਦਾ ਵੀ ਸਿਮਰਨ ਚੱਲ ਪੈਂਦਾ ਜਦੋਂ ਚੇਤੇ ਚ ਆ ਗਿਆ। ਇਹੀ ਸਾਨੂੰ ਸਿਖਾਇਆ ਜਾਂਦਾ ਵੀ ਪ੍ਰਮਾਤਮਾ ਨੂੰ ਉੱਠਣ ਲੱਗੇ, ਬਹਿਣ ਲੱਗੇ, ਤੁਰਨ ਲੱਗੇ, ਕੰਮ ਜਾਂਦੇ ਯਾਦ ਕਰੋ। ਜਿਹੜਾ ਗੁਰ ਸ਼ਬਦ ਆ, ਇਹ ਨਾਮ ਹੈ, ਇਹਨੂੰ ਲਓ।